आग की तरह कोने कोने तक फैला।
ਇਹ ਗਾਣਾ ਹੁਣ ਤੱਕ ਦੇ ਸਾਰਿਆਂ ਗਾਣਿਆਂ ਨਾਲੋਂ ਬੈਸਟ ਗਾਣਾ ਹੋਊਗਾ।
सिद्धू की टक्कर में कोई नहीं।
ਤੇ ਜਿੱਥੋਂ ਤੱਕ ਮੈਨੂੰ ਲੱਗਦਾ ਇਹ ਕੋਈ ਲੀਕ ਗਾਣਾ ਨਹੀਂ ਹੋਊਗਾ, ਬਿਲਕੁਲ ਫਰੈਸ਼ ਗਾਣਾ ਸੁਣਨ ਨੂੰ ਮਿਲੂਗਾ, ਜਿਹਦੇ ਵਿੱਚ ਆਪਾਂ ਨੂੰ ਰੀਅਲ ਸਿੱਧੂ ਮੂਸੇਵਾਲਾ ਬਾਈ ਦੇ ਬਾਈ ਬਾਈ ਵਾਲਾ ਗਾਣੇ ਦੀ ਫੀਲ ਆਊਗੀ।
हमारे दिलो दिमाग पर घर कर चुके हैं, घर कर चुके हैं।
ਤੇ ਇੱਕ ਜਿੱਦਾਂ ਦੇ ਆਪਾਂ ਠੇਠ ਲਿਰਿਕਸ ਸੁਣਨਾ ਚਾਹੁੰਦੇ ਹਾਂ ਸਿੱਧੂ ਬਾਈ ਦੇ, ਉਹੀ ਟੇਸਟ ਆਪਾਂ ਨੂੰ ਇਸ ਗਾਣੇ ਦੇ ਵਿੱਚ ਸੁਣਨ ਨੂੰ ਮਿਲੂਗਾ। ਪੋਸਟਰ ਦਾ ਥੋੜਾ ਜਿਹਾ ਬ੍ਰੇਕਡਾਊਨ ਕਰਦੇ ਹਾਂ ਤੇ ਦੇਖਦੇ ਹਾਂ ਇਸ ਪੋਸਟਰ ਤੋਂ ਆਪਾਂ ਨੂੰ ਕੀ ਕੀ ਜਾਣਕਾਰੀ ਮਿਲ ਰਹੀ ਹੈ। ਦੇਖੋ, ਪੋਸਟਰ ਦੇ ਵਿੱਚ ਇੱਕ ਯੈਲੋ ਜੀ ਟੋਨ ਰੱਖੀ ਗਈ ਹੈ। ਗਾਣੇ ਦਾ ਨਾਮ ਹੈ ਬਰੋਟਾ ਤੇ ਇਹ ਇੱਕ ਤਰ੍ਹਾਂ ਦਾ ਬੋਹੜ ਦਾ ਪੇੜ ਆਪਾਂ ਕਹਿ ਸਕਦੇ ਹਾਂ ਪੰਜਾਬੀ 'ਚ। ਹੁਣ ਇਹ ਜਿਹੜਾ ਬਰਗਦ ਦਾ ਪੇੜ ਹੁੰਦਾ, ਇਹਦੀਆਂ ਜਿਹੜੀਆਂ ਟਾਹਣੀਆਂ ਹੁੰਦੀਆਂ ਨੇ ਉਹ ਬਹੁਤ ਥੱਲੇ ਲਮਕਦੀਆਂ ਹੁੰਦੀਆਂ ਨੇ। ਸੋ ਇਸ ਤਰ੍ਹਾਂ ਆਪਾਂ ਪੋਸਟਰ ਦੇ ਵਿੱਚ ਵੀ ਦੇਖ ਸਕਦੇ ਹਾਂ ਕਿ ਬੰਦੂਕਾਂ ਬੰਨੀਆਂ ਹੋਈਆਂ ਨੇ ਸਾਰੀਆਂ ਟਾਹਣੀਆਂ ਨਾਲ। ਤੇ ਸਿੱਧੂ ਬਾਈ ਦੇ ਜਾਣ ਤੋਂ ਬਾਅਦ ਇਹ ਵਾਲਾ ਹੁਣ ਤੱਕ ਦਾ ਸਭ ਤੋਂ ਬੈਸਟ ਪੋਸਟਰ ਮੈਂ ਕਹੂੰਗਾ, ਕਿਉਂਕਿ ਬਹੁਤ ਸੋਚ ਸਮਝ ਕੇ ਵਿਜ਼ੂਅਲੀ ਇਹਨੂੰ ਪੇਸ਼ ਕੀਤਾ ਗਿਆ, ਜਿਹੜਾ ਕਿ ਗਾਣੇ ਦੇ ਨਾਲ ਮੈਨੂੰ ਲੱਗਦਾ ਪੂਰਾ ਦਾ ਪੂਰਾ ਮੈਚ ਵੀ ਹੋ ਰਿਹਾ। ਹੁਣ ਤੁਸੀਂ ਦੇਖ ਸਕਦੇ ਹੋ ਕਿ ਇਸ ਰੁੱਖ ਦੇ ਨਾਲ ਰੱਸੇ ਬੰਨੇ ਹੋਏ ਨੇ, ਬੰਦੂਕਾਂ ਬੰਨ ਰੱਖੀਆਂ ਨੇ ਬਹੁਤ ਸਾਰੀਆਂ। ਇਹ ਵਾਲਾ ਓਰੀਜਨਲ ਸਿੱਧੂ ਬਾਈ ਦੇ ਗੈਂਗਸਟਾ ਟੱਚ ਵਾਲਾ ਗਾਣਾ ਹੋਊਗਾ। ਇਹਦੇ ਵਿੱਚ ਲਿਰਿਕਸ ਬਹੁਤ ਘੈਂਟ ਹੋਣਗੇ, ਜਿੱਥੋਂ ਤੱਕ ਆਪਾਂ ਪੋਸਟਰ ਨੂੰ ਦੇਖ ਕੇ ਅੰਦਾਜ਼ਾ ਲਾ ਸਕਦੇ ਹਾਂ। ਇਸ ਗਾਣੇ ਦੇ ਬਾਰੇ ਜ਼ਿਆਦਾ ਜਾਣਕਾਰੀ ਨਹੀਂ ਦਿੱਤੀ ਹੋਈ ਤੇ ਨਾ ਹੀ ਇਹਦੇ ਵਿੱਚ ਕੋਈ ਤਰੀਕ ਦੱਸੀ ਹੋਈ ਹੈ, ਪਰ ਇੱਕ ਇੰਟਰਵਿਊ ਦੇ ਵਿੱਚ ਸਿੱਧੂ ਬਾਈ ਦੇ ਫਾਦਰ ਸਾਹਿਬ ਨੇ ਤਰੀਕ ਵੀ ਦੱਸਤੀ ਸੀ ਕਿ 30 ਨਵੰਬਰ ਤੱਕ ਅਸੀਂ ਗਾਣਾ ਰਿਲੀਜ਼ ਕਰ ਦਾਂਗੇ, ਯਾਨੀ ਕਿ ਇਸੇ ਮਹੀਨੇ ਨਵੰਬਰ ਦੇ ਵਿੱਚ ਹੀ ਗਾਣਾ ਆਊਗਾ। ਪਰ ਇਹ ਚੀਜ਼ ਬਹੁਤ ਵਧੀਆ ਕੀਤੀ ਕਿ ਪੋਸਟਰ ਰਿਲੀਜ਼ ਕਰਤਾ, ਕਿਉਂਕਿ ਸਾਰੇ ਅਵੇਅਰ ਰਹਿਣਗੇ ਉਸ ਚੀਜ਼ ਨੂੰ ਦੇਖਣ ਲਈ। ਹੋ ਸਕਦਾ ਕਿ ਸਿੱਧੂ ਬਾਈ ਦੇ ਇੰਸਟਾਗ੍ਰਾਮ ਤੇ ਅਪਡੇਟ ਵੀ ਦਿੱਤੀ ਜਾਵੇ ਕਿ ਇਸ ਟਾਈਮ ਗਾਣਾ ਆ ਜਾਊਗਾ। ਇਹ ਚੀਜ਼ ਬਹੁਤ ਸਹੀ ਹੁੰਦੀ ਹੈ ਕਿ ਜਦੋਂ ਟਾਈਮ ਦੱਸ ਦਿੱਤਾ ਜਾਂਦਾ, ਕਿਉਂਕਿ ਉਦੋਂ ਆਡੀਅੰਸ ਸਾਰੀ ਐਕਟਿਵ ਰਹਿੰਦੀ, ਉਹਨਾਂ ਨੂੰ ਪਤਾ ਹੁੰਦਾ ਸਿੱਧੂ ਬਾਈ ਦੇ ਜਿੰਨੇ ਵੀ ਫੈਨਸ ਨੇ ਕਿ ਇਸ ਟਾਈਮ ਅਸੀਂ ਗਾਣਾ YouTube ਤੇ ਜਾ ਕੇ ਸਟ੍ਰੀਮ ਕਰਨਾ ਹੈ। ਤੇ ਮੈਨੂੰ ਲੱਗਦਾ ਕਿ ਆਪਾਂ ਨੂੰ ਟਾਰਗੇਟ ਰੱਖਣਾ ਚਾਹੀਦਾ ਕਿ ਪਿਛਲੇ ਜਿੰਨੇ ਵੀ ਗਾਣੇ ਆਏ ਨੇ ਉਹਨਾਂ ਦੇ ਵਿੱਚ ਪ੍ਰੀਮੀਅਰ ਤੇ ਜਿੰਨੇ ਲੋਕ ਦੇਖ ਰਹੇ ਸੀ ਉਸ ਤੋਂ ਵੱਧ ਹੀ ਗਿਣਤੀ ਹੋਵੇ ਇਸ ਵਾਰ। ਇਹ ਸਾਰੇ ਗਾਣਿਆਂ ਦਾ ਕੰਪੈਰੀਜ਼ਨ ਜਿਹੜੇ ਸਿੱਧੂ ਬਾਈ ਦੇ ਜਾਣ ਤੋਂ ਬਾਅਦ ਰਿਲੀਜ਼ ਹੋਏ ਨੇ, ਇਸ ਫੋਟੋ ਦੇ ਵਿੱਚ ਉਹ ਵਿਊਜ਼ ਲਿਖੇ ਹੋਏ ਨੇ ਜਿਹੜੇ ਪ੍ਰੀਮੀਅਰ ਤੇ ਲੋਕ ਦੇਖ ਰਹੇ ਸੀ। ਆਪਾਂ ਦੇਖਦੇ ਹਾਂ ਕਿ ਇਹਨਾਂ ਸਾਰੇ